ਅਹਿਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਡਹੰਸ ਮਹਿਲਾ ਤੀਜਾ। ਛੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਆਪਣੇ ਪਿਰ ਕੈ ਰੰਗ ਰਤੀ ਮੂਈਐ, ਸੋਭਾਵੰਤੀ ਨਾਰੇ। ਸੱਚੈ ਸ਼ਬਦ ਮਿਲ ਰਹੀ ਮੂਈਐ, ਪਿਰ ਰਾਵੇ ਭਾਏ ਪਿਆਰੇ। ਆਪਣੇ ਪਿਰ ਕੈ ਰੰਗ ਰਤੀ ਮੂਈਐ, ਸੋਭਾਵੰਤੀ ਨਾਰੇ। ਸੱਚੈ ਸ਼ਬਦ ਮਿਲ ਰਹੀ ਮੂਈਐ, ਪਿਰ ਰਾਵੇ ਭਾਏ ਪਿਆਰੇ। ਸੱਚੈ ਭਾਏ ਪਿਆਰੀ ਕੰਤ ਸਵਾਰੀ, ਹਰ ਹਰ ਸਿਉ ਨੇਹ ਰਚਾਇਆ। ਆਪ ਗਵਾਇਆ ਤਾਂ ਪਿਰ ਪਾਇਆ, ਗੁਰ ਕੈ ਸ਼ਬਦ ਸਮਾਇਆ। ਸਾ ਧਨ ਸ਼ਬਦ ਸੁਹਾਈ, ਪ੍ਰੇਮ ਕਸਾਈ, ਅੰਤਰ ਪ੍ਰੀਤ ਪਿਆਰੀ। ਨਾਨਕ ਸਾ ਧਨ ਮੇਲ ਲਈ ਪਿਰ ਆਪੇ, ਸਾਚੈ ਸ਼ਾਹ ਸਵਾਰੀ। ਨਿਰਗੁਣ ਮੰਤੜੀਏ, ਪਿਰ ਦੇਖ ਹਦੂਰੇ ਨਾਮ। ਗੁਰਮੁਖ ਜਿਨੀ ਰਾਵਿਆ ਮੂਈਐ, ਪਿਰ ਰਵ ਰਹਿਆ ਭਰਪੂਰੇ ਰਾਮ। ਪਿਰ ਰਵ ਰਹਿਆ ਭਰਪੂਰੇ ਵੇਖ ਹਜੂਰੇ, ਜੁਗ ਜੁਗ ਏਕੋ ਜਾਤਾ। ਧੰਨ ਬਾਲੀ।
ਹੈ। ਇਹ ਇਸ ਛੰਤ ਦੇ ਵਿੱਚ ਇਹ ਸ਼ਬਦ ਹੈ ਤੀਸਰੇ ਪਾਤਸ਼ਾਹ ਦਾ, ਵਡਹੰਸ ਰਾਗ ਦੇ ਵਿੱਚ ਵਡਹੰਸ ਦਾ ਜੋ ਗੁਰਬਾਣੀ ਵਿੱਚ ਜ਼ਿਕਰ ਆਉਂਦਾ ਹੈ ਕਿ ਮਨਮੁਖ ਤੇ ਗੁਰਮੁਖ, ਬਗਲਾ ਤੇ ਹੰਸ ਦੇ ਨਾਲ ਤੁਲਨਾ ਦਿੱਤੀ ਹੈ। ਫਿਰ ਵਡਹੰਸ ਜੋ ਮਹਾਨ ਬਣ ਜਾਂਦਾ ਹੈ, ਉਹਨੂੰ ਗੁਰੂ ਦੇ ਨੇੜੇ ਪਹੁੰਚ ਜਾਂਦਾ ਹੈ, ਉਹਨੂੰ ਵਡਹੰਸ ਕਿਹਾ ਹੈ। ਗੁਰਬਾਣੀ ਵਿੱਚ ਜ਼ਿਕਰ ਆਉਂਦਾ ਕਿ ਹੰਸਾਂ ਵੇਖ ਤਰੰਦਿਆਂ ਬੱਗਾ ਪਿ ਆਇਆ ਚਾਉ, ਤੇ ਡੁੱਬ ਮੂਏ ਬਗ ਬਪੜੇ ਸਿਰ ਧਰ ਉੱਪਰ ਪਾਉ। ਹੁਣ ਹੰਸ ਕੀ ਕਰਦੇ ਨੇ?
ਉਹ ਤਰਦੇ ਤਰਦੇ ਤੇ ਆਪਣਾ ਸਿਰ ਪਾਣੀ ਵਿੱਚ ਡੋਬ ਕੇ ਤੇ ਆਪਣੀ ਖੁਰਾਕ ਖਾਂਦੇ। ਬਗਲਿਆਂ ਨੂੰ ਚਾਅ ਆਇਆ ਤੇ ਉਹਨਾਂ ਨੇ ਵੀ ਇਹ ਰੀਸ ਕੀਤੀ ਤੇ ਉਹ ਡੁੱਬ ਗਏ, ਕਿਉਂਕਿ ਉਹ ਕੁਦਰਤ ਨੇ ਉਹਨਾਂ ਨੂੰ ਬਣਾਇਆ ਨਹੀਂ ਸੀ। ਉਹਨਾਂ ਦੀਆਂ ਲੱਤਾਂ ਲੰਮੀਆਂ ਨੇ, ਉਹ ਛੱਪੜੀ ਵਿੱਚ ਖਲੋ ਕੇ ਤੇ ਡੱਡੀਆਂ ਮੱਛੀਆਂ ਖਾ ਸਕਦੇ ਨੇ, ਉਹ ਸਮੁੰਦਰ 'ਚ ਨਹੀਂ ਤਰ ਸਕਦੇ। ਹੰਸਾਂ ਹੀਰਾ ਮੋਤੀ ਖਾਣਾ, ਬੱਗ ਡੱਡਾਂ ਭਾਲਣ ਜਾਵੇ, ਗੁਰਬਾਣੀ ਦੇ ਵਿੱਚ ਜ਼ਿਕਰ ਆਉਂਦਾ। ਅੱਜ ਵਾਲੇ ਸ਼ਬਦ ਦੇ ਵਿੱਚ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਸਾਨੂੰ ਉਪਦੇਸ਼ ਦਿੱਤਾ ਹੈ ਕਿ ਆਪਣੇ ਪਿਰ ਕੈ ਰੰਗ ਰਤੀ ਮੂਈਏ, ਸ਼ੋਭਾਵੰਤੀ ਨਾਰੇ। ਸਤਿਗੁਰੂ ਜੀ ਗੁਰਬਾਣੀ ਗੁਰੂ ਸਾਹਿਬਾਂ ਨੇ ਉਚਾਰੀ ਹੈ, ਅਕਾਲ ਪੁਰਖ ਨੂੰ ਪਤੀ ਤੇ ਆਪਣੇ ਆਪ ਨੂੰ ਇਸਤਰੀ, ਜੀਵ ਇਸਤਰੀ ਸਮਝ ਕੇ ਫਿਰ ਉਚਾਰੀ ਹੈ। ਇਸ ਪੁਰਖ ਇਸ ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਜਿਹੜੇ ਸਾਡੇ ਅੰਦਰ ਜਿੰਦ ਹੈ ਉਹ ਨਾਰੀ ਹੈ, ਜੀਵ ਇਸਤਰੀ ਹੈ ਤੇ ਪਰਮਾਤਮਾ ਪਿਰ ਹੈ ਤੇ ਪਤੀ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ, ਹੇ ਹੇ ਜਿੰਦ ਇਸ ਜੀਵ ਇਸਤਰੀਏ, ਮਾਇਆ ਦੇ ਮੋਹ ਤੋਂ ਛੋਹ ਹੋ ਗਈ ਹੈ, ਤੇਰੇ ਉੱਤੇ ਮਾਇਆ ਦਾ ਅਸਰ ਨਹੀਂ ਹੈ ਹੁਣ, ਤੇ ਤੂੰ ਆਪਣੇ ਪਿਰ ਦੇ ਨਾਮ ਰੰਗ ਦੇ ਵਿੱਚ ਰਤੀ ਸ਼ੋਭਾਵੰਤੀ ਨਾਰੇ। ਤੇ ਇਹ ਕਿਵੇਂ ਹੋਇਆ? ਸੱਚਾ ਸ਼ਬਦ ਮਿਲ ਰਹੀ ਮੂਈਏ। ਕਹਿੰਦੇ ਨੇ ਜਿਹੜੀ ਸੱਚੇ ਪਰਮਾਤਮਾ ਦੀ ਸਿਫਤ ਸਲਾਹ ਦਾ ਸ਼ਬਦ ਹੈ, ਉਹਦੇ ਵਿੱਚ ਜੁੜ ਕੇ ਤੇ ਪਰਮਾਤਮਾ ਦੇ ਨਾਲ ਮਿਲਾਪ ਹੋ ਗਿਆ। ਫਿਰ ਰਾਵੇ ਭਾਏ ਪਿਆਰੇ। ਤੇ ਸਤਿਗੁਰੂ ਜੀ ਕਹਿੰਦੇ ਨੇ ਤੂੰ ਪ੍ਰੇਮ ਦੇ ਨਾਲ।